Karan Aujla ਤੇ yo yo Honey Singh Punjab ਰਾਜ ਮਹਿਲਾ ਕਮਿਸ਼ਨ ਦੇ ਵਿੱਚ ਪੇਸ਼ ਨਹੀਂ ਹੋਏ। ਤਾਂ ਤੁਹਾਨੂੰ ਦੱਸ ਦਈਏ ਕਿ ਕਰਨ ਔਜਲਾ ਦਾ ਇੱਕ ਗਾਣਾ ਸਾਹਮਣੇ ਆਇਆ, ਇਸ ਦੇ ਨਾਲ ਹੀ ਜਿਹੜਾ ਯੋ ਯੋ ਹਨੀ ਸਿੰਘ ਦਾ ਵੀ ਗਾਣਾ ਸਾਹਮਣੇ ਆਇਆ, ਜਿਸ ਦੇ ਵਿੱਚ ਇਹਨਾਂ ਦੇ ਵੱਲੋਂ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਕਰਨ ਔਜਲਾ ਦਾ ਐਮ ਐਫ ਗੱਭਰੂ ਗਾਣਾ ਤੇ ਯੋ ਯੋ ਹਨੀ ਸਿੰਘ ਦਾ ਮਿਲੇਨੀਅਰ ਗਾਣਾ ਜਿਹੜਾ ਉਹ ਆਇਆ ਸੀ, ਜਿਸ ਨੂੰ ਦੇਖਦਿਆਂ ਹੋਇਆ ਵੀਰਵਾਰ ਨੂੰ ਮਹਿਲਾ ਕਮਿਸ਼ਨ ਦੀ ਚੇਅਰਪਰਸਨ rajlaligill ਦੇ ਵੱਲੋਂ ਜਿਹੜਾ ਇਹਨਾਂ ਨੂੰ ਖੁਦ ਨੋਟਿਸ ਜਾਰੀ ਕੀਤਾ ਗਿਆ ਸੀ, ਇਹਨਾਂ ਨੂੰ ਸੰਮਨ ਭੇਜੇ ਗਏ ਸੀ, ਤਲਬ ਕੀਤਾ ਗਿਆ ਸੀ ਤੇ ਕੱਲ ਗਿਆਰਾਂ ਅਗਸਤ ਨੂੰ ਜਿਹੜਾ ਗਿਆਰਾਂ ਵਜੇ ਦਾ ਇਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਕਿ ਮਹਿਲਾ ਕਮਿਸ਼ਨ ਦੇ ਵਿੱਚ ਪੇਸ਼ ਹੋਣ ਤੇ ਆਪਦਾ ਪੱਖ ਰੱਖਣ, ਕਿਉਂਕਿ ਇਹਨਾਂ ਦੇ ਵੱਲੋਂ ਆਪਣੇ ਗੀਤਾਂ ਦੇ ਵਿੱਚ ਇਤਰਾਜ਼ਯੋਗ ਜਿਹੜੇ ਆ ਉਹ ਸ਼ਬਦ ਵਰਤੇ ਗਏ ਸੀ, ਜਿਸ ਨੂੰ ਦੇਖਦੇ ਹੋਇਆ ਮਹਿਲਾ ਕਮਿਸ਼ਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਸੀ, ਇਹਨਾਂ ਨੂੰ ਤਲਬ ਕੀਤਾ ਗਿਆ ਸੀ ਤੇ ਇਹਨਾਂ ਨੂੰ ਕੱਲ ਜਿਹੜਾ ਬੀਤੇ ਦਿਨੀ ਗਿਆਰਾਂ ਵਜੇ ਜਿਹੜਾ ਪੇਸ਼ ਹੋਣ ਲਈ ਆਖਿਆ ਗਿਆ ਸੀ। ਪਰ ਇਹ ਦੋਨੋਂ ਕਲਾਕਾਰ, ਦੋਨੋਂ ਸਿੰਗਰ ਜਿਹੜੇ ਆ ਇਹ ਵਿਦੇਸ਼ ਦੇ ਵਿੱਚ ਹੁੰਦੇ ਨੇ, ਤਾਂ ਇਹ ਮੌਕੇ ਤੇ ਨਹੀਂ ਪਹੁੰਚਦੇ। ਤਾਂ ਇਹ ਜਿਹੜਾ ਇਸ ਮਹਿਲਾ ਕਮਿਸ਼ਨ ਦੇ ਵੱਲੋਂ ਤਲਬ ਕੀਤਾ ਗਿਆ ਸੀ, ਪੇਸ਼ ਹੋਣਾ ਸੀ, ਤਾਂ ਇਹ ਪੇਸ਼ ਨਹੀਂ ਹੁੰਦੇ। ਤਾਂ ਇਹਨਾਂ ਦੇ ਵੱਲੋਂ ਕੱਲ ਮਹਿਲਾ ਕਮਿਸ਼ਨ ਦੇ ਨਾਲ ਫੋਨ ਤੇ ਗੱਲ ਕੀਤੀ ਜਾਂਦੀ ਹੈ। ਇਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਪ੍ਰੋਜੈਕਟ ਤੈਅ ਸੀ, ਸ਼ੂਟਿੰਗਾਂ ਚੱਲ ਰਹੀਆਂ ਨੇ, ਜਿਸ ਦੇ ਕਾਰਨ ਉਹ ਵਿਦੇਸ਼ ਦੇ ਵਿੱਚ ਸੀ, ਜਿਸ ਦੇ ਕਾਰਨ ਉਹ ਮਹਿਲਾ ਕਮਿਸ਼ਨ ਦੇ ਵਿੱਚ ਨਹੀਂ ਪਹੁੰਚ ਸਕੇ, ਪੇਸ਼ ਨਹੀਂ ਹੋ ਸਕੇ, ਜਿਸ ਦੇ ਕਾਰਨ ਉਹਨਾਂ ਨੂੰ ਵੀ ਇਸ ਗੱਲ ਦਾ ਦੁੱਖ ਹੈ ਕਿਉਂਕਿ ਉਹ ਆਪਣੇ ਕੰਮ ਨੂੰ ਲੈ ਕੇ ਵਿਦੇਸ਼ ਦੇ ਵਿੱਚ ਨੇ। ਜਦੋਂ ਉਹਨਾਂ ਦਾ ਕੰਮ, ਉਹਨਾਂ ਦੀ ਸ਼ੂਟਿੰਗ ਨਿਬੜਦੀ ਹੈ ਤਾਂ ਉਹ ਵਾਪਸ ਪਰਤਣਗੇ, ਤਾਂ ਉਹ ਮਹਿਲਾ ਕਮਿਸ਼ਨ ਦੇ ਨਾਲ ਜ਼ਰੂਰ ਮੁਲਾਕਾਤ ਕਰਨਗੇ ਤੇ ਆਪਣਾ ਪੱਖ ਰੱਖਣਗੇ ਤੇ ਉਹਨਾਂ ਦੇ ਵਕੀਲ ਵੀ ਜਿਹੜੇ ਆ ਉਹ ਜਵਾਬ ਦੇਣਗੇ। ਤਾਂ ਮਹਿਲਾ ਕਮਿਸ਼ਨ ਨੇ ਕਿਹਾ ਕਿ ਪੁਲਿਸ ਵੀ ਤਿੰਨ ਦਿਨਾਂ ਦੇ ਵਿੱਚ ਇਹ ਰਿਪੋਰਟ ਜਿਹੜੀ ਹੈ ਮਹਿਲਾ ਕਮਿਸ਼ਨ ਨੂੰ ਦੇਵੇਗੀ। ਤਾਂ ਇਸ ਦੇ ਬਾਰੇ ਮਹਿਲਾ ਕਮਿਸ਼ਨ ਨੇ ਵੀ ਜਾਣਕਾਰੀ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ rajlaligill ਨੇ ਚਿੱਠੀ ਦੇ ਵਿੱਚ ਲਿਖਿਆ ਹੈ ਕਿ ਕਮਿਸ਼ਨ ਅਜਿਹੇ ਮਾਮਲਿਆਂ ਨੂੰ ਬਹੁਤ ਗੰਭੀਰਤਾ ਨਾਲ ਲੈਂਦਾ ਹੈ ਤੇ ਔਰਤਾਂ ਦੇ ਅਧਿਕਾਰਾਂ ਅਤੇ ਸਨਮਾਨ ਦੀ ਰੱਖਿਆ ਲਈ ਵਚਨਬੱਧ ਹੈ। ਉਸਨੇ ਪੱਤਰਕਾਰਾਂ ਨੂੰ ਇਹ ਵੀ ਕਿਹਾ ਕਿ ਅਜਿਹੀ ਭਾਸ਼ਾ ਦੀ ਵਰਤੋਂ ਕਰਨ ਵਾਲਿਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਦੋਵੇਂ ਗੀਤ ਸੋਸ਼ਲ ਮੀਡੀਆ ਤੇ ਵਿਆਪਕ ਤੌਰ ਤੇ ਸਾਂਝੇ ਕੀਤੇ ਜਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ Women Commission ਦੀ ਚੇਅਰਪਰਸਨ ਦੇ ਵੱਲੋਂ ਜਿਹੜਾ ਹੈ ਫੈਸਲਾ ਲਿਆ ਗਿਆ ਸੀ ਵੀਰਵਾਰ ਨੂੰ, ਜਿਹੜਾ ਹੈ ਇਹਨਾਂ ਦੋਨਾਂ ਗਾਣਿਆਂ ਦੇ ਗਾਣਿਆਂ ਦੇ ਲਈ ਜਿਨ੍ਹਾਂ ਦੇ ਵਿੱਚ ਇਤਰਾਜ਼ਯੋਗ ਸ਼ਬਦ ਵਰਤੇ ਗਏ ਨੇ, ਇਹਨਾਂ ਦੋਨਾਂ ਗਾਣਿਆਂ ਦੇ ਲਈ ਜਿਹੜਾ ਹੈ ਕਰਨ ਔਜਲਾ ਅਤੇ ਯੋ ਯੋ ਹਨੀ ਸਿੰਘ ਨੂੰ ਸੰਮਨ ਭੇਜੇ ਗਏ ਸੀ। ਤਾਂ ਕੱਲ ਜਿਹੜਾ ਉਹਨਾਂ ਨੂੰ ਮਹਿਲਾ ਕਮਿਸ਼ਨ ਦੇ ਵਿੱਚ ਪੇਸ਼ ਹੋਣਾ ਸੀ ਤਾਂ ਉਹ ਵਿਦੇਸ਼ ਦੇ ਵਿੱਚ ਸਨ, ਜਿਸ ਕਾਰਨ ਉਹ ਪੇਸ਼ ਨਹੀਂ ਹੋਏ। ਤਾਂ ਮਹਿਲਾ ਨੇ ਦੱਸਿਆ, ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ ਦੱਸਿਆ ਕਿ ਉਹਨਾਂ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਕਿ ਉਹ ਜਦ ਵੀ ਆਪਣੇ ਕੰਮਕਾਰ ਤੋਂ ਵਿਹਲੇ ਹੋਣਗੇ, ਭਾਰਤ ਆਉਣਗੇ ਤੇ ਮਹਿਲਾ ਕਮਿਸ਼ਨ ਦੇ ਵਿੱਚ ਪੇਸ਼ ਹੋਣਗੇ ਤੇ ਉਹਨਾਂ ਦੇ ਵਕੀਲ ਜਿਹੜੇ ਆ ਆਪਣਾ ਪੱਖ ਰੱਖਣਗੇ।
ਮੇਰੀ ਪਰਸਨਲੀ ਗੱਲ ਹੋਈ ਹੈ ਔਜਲਾ ਦੇ ਨਾਲ ਵੀ ਤੇ ਹਨੀ ਸਿੰਘ ਦੇ ਨਾਲ ਵੀ, ਔਰ ਉਹ ਦੋਵਾਂ ਨੂੰ ਇਸ ਟਾਈਮ ਕੰਟਰੀ ਤੋਂ ਬਾਹਰ ਨੇ। ਮੈਂ ਉਸ ਦਿਨ ਵੀ ਇਹੀ ਗੱਲ ਕਹੀ ਸੀ ਕਿ ਉਹ ਕੰਟਰੀ ਤੋਂ ਬਾਹਰ ਹੈ, ਕਿਤੇ ਆਪਣੀ ਕੋਈ ਕਿਸੇ ਕੰਮ ਦੇ ਵਿੱਚ ਹੈਗੇ ਨੇ, ਔਰ ਉਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਕਿ ਅਸੀਂ ਜਲਦੀ ਆਵਾਂਗੇ ਔਰ ਤੁਹਾਨੂੰ ਆ ਕੇ ਮਿਲਾਂਗੇ ਵੀ, and they also feel very sorry about it. ਬਾਕੀ ਹੈਗੀ ਹੈ ਕਿ ਉਹਨਾਂ ਦੀ ਰਿਪੋਰਟ ਜਿਹੜੀ ਹੈ, ਹੁਣੇ ਮੇਰੇ ਕੋਲ ਆਏ ਸੀਗੇ ਏਆਈਜੀ ਯਾਦਵਿੰਦਰ ਸਿੰਘ ਸੰਧੂ ਬੀਆਰਆਈ ਤੋਂ, ਉਹਨਾਂ ਨੇ ਵੀ ਕਿਹਾ ਕਿ ਸਾਡਾ ਕੰਟੈਕਟ ਜਿਹੜਾ ਉਹਨਾਂ ਦੇ ਆਫਿਸ ਨਾਲ ਹੋ ਚੁੱਕਿਆ ਔਰ definitely within two to three days ਉਹਨਾਂ ਦੇ ਲਾਇਰਸ ਆਪਾਂ ਨੂੰ ਇੱਕ ਰਿਟਨ ਐਕਸਪਲੇਨੇਸ਼ਨ ਦੇਣਗੇ ਔਰ ਕੀ ਐਕਸ਼ਨ ਅੱਗੇ ਉਹਨਾਂ ਨੇ ਲੈਣਾ, ਉਹਦੀ ਪੂਰੀ ਐਕਸਪਲੇਨੇਸ਼ਨ ਸਾਨੂੰ ਦਿੱਤੀ ਜਾਏਗੀ।